ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮਾਰਨਿੰਗ ਹੋ ਗਿਆ ਵੈਰੀ ਵੈਰੀ ਗੁੱਡ। ਤੇ ਆਪਾਂ ਚੱਲ ਗਏ, ਰੈਡੀ ਸ਼ੈਡੀ ਹੋ ਕੇ ਘਰੋਂ ਨਿਕਲੇ ਸੀ, ਹਸਪੀਟਲ ਜਾਣਾ ਸੀ। ਤੇ ਉੱਥੇ ਟੱਕਰ ਗਏ ਸਾਨੂੰ ਸ਼ਿਕਾਰੀ ਹੋਣੇ, ਤੇ ਇਹ ਦੇਖਣ ਲੱਗੇ ਸੀ ਔਗੀ ਐਂਡ ਕਾਕਰੋਚ। ਤੇ ਫਿਰ ਮੈਨੂੰ ਟੱਕਰਿਆ ਮਣੀ ਭਾਜੀ। ਮਣੀ ਭਾਜੀ ਕਹਿੰਦਾ ਮਾੜਾ ਜਿਹਾ ਮੁੱਛਾਂ ਨੂੰ ਵੀ ਵੱਟ ਦੇ ਰਵਾਂ। ਤੇ ਬੈਠੇ ਤੇ ਫਿਰ ਆਪਾਂ ਨਿਕਲ ਗਏ ਬੋਰੀ ਬਿਸਤਰਾ ਚੱਕ ਕੇ, ਕਹਿੰਦੇ ਚੌਹਾਲ ਵੱਲ ਨੂੰ, ਪਹਾੜਾਂ ਵੱਲ ਨੂੰ। ਤੇ ਫਿਰ ਤੇ ਟੈਂਕੀ ਦਾ ਲੌਕ ਖਰਾਬ ਹੋ ਗਿਆ, ਟੈਂਕੀ ਨਹੀਂ ਖੁੱਲਦੀ ਪਈ। ਤੇ ਆਪਾਂ ਪਵਾਇਆ ਤੇਲ ਤੇ ਨਾਲ ਹੀ ਨਿਕਲ ਗਏ। ਤੇ ਉੱਤੇ ਭਾਜੀ ਸੀ, ਕਹਿੰਦਾ ਮੈਂ ਤੁਹਾਨੂੰ ਸ਼ਕਤੀਮਾਨ ਵਾਂਗੂ ਉੜ ਕੇ ਦਿਖਾਊਂਗਾ, ਪਰ ਉੜਿਆ ਨਹੀਂ ਗਿਆ। ਮੁੰਡਾ ਉੱਤੇ ਕੁਲਫੀ ਮੰਗਦਾ ਸੀ, ਪਰ ਦਿੱਤੀ ਨਹੀਂ। ਇਹ ਤਾਂ ਕੋਈ ਗੱਲ ਨਹੀਂ ਹੋਈ ਨਾ ਸੱਜਣਾ ਮਿੱਤਰਾ। ਤੇ ਅੱਗੇ ਗਏ ਤੇ ਲੰਗਰ ਹੀ ਲੰਗਰ। ਤੇ ਥੋੜ੍ਹਾ ਜਿਹਾ ਅੱਗੇ ਗਏ ਤੇ ਸ਼ਿਕਾਰੀ ਹੋਣੇ ਕਹਿੰਦੇ ਆਪਾਂ ਲੰਗਰ ਖਾ ਲਈਏ, ਭੁੱਖ ਬੜੀ ਲੱਗੀ ਪਈ ਹੈ। ਫਿਰ ਕੋਚ ਸਾਹਿਬ ਆਪ ਅੱਗੇ ਹੋਏ, ਫਿਰ ਕੋਚ ਸਾਹਿਬ ਹੁਣੇ ਲੈ ਹੀ ਆਏ ਪਵਾ ਕੇ, ਤੇ ਆਪਾਂ ਫਿਰ ਖਾਧਾ ਥੋੜ੍ਹਾ ਥੋੜ੍ਹਾ ਲੰਗਰ।
ਯਾਰ, ਗੁਰਦੁਆਰੇ ਕਿਹੜਾ ਤੁਸੀਂ ਸੱਚੇ ਮਨ ਨਾਲ ਜਾਂਦੇ ਹੋ ਜਾਂ ਸੇਵਾ ਕਰਨ ਜਾਂਦੇ ਹੋ? ਲੰਗਰ ਖਾਣ ਜਾਂਦੇ ਹੋ। ਪਹਿਲਾਂ ਤੁਹਾਡਾ ਪਿੰਡ ਆਹੀ ਹਾਲ ਸੀ, ਹੁਣ ਤੁਹਾਡਾ ਇੱਥੇ ਆ।
ਤੇ ਕੋਚ ਸਾਹਿਬ ਕਹਿੰਦੇ ਇੱਕ ਵਾਰ ਫਿਰ ਖਾਣਾ, ਤੇ ਫਿਰ ਪਵਾ ਕੇ ਲੈ ਗਏ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ। ਬੋਲ ਸਾਚੇ ਦਰਬਾਰ ਕੀ ਜੈ।
ਤੇ ਅੱਗੇ ਗਏ ਤੇ ਇੱਕ ਬੰਦਾ ਹੋਰ ਕਹਿੰਦੇ ਉੜਨ ਦੀ ਤਿਆਰੀ ਕਰ ਰਿਹਾ ਸੀ। ਤੇ ਅੱਗੇ ਜਾ ਕੇ ਹੋਰ ਕਲੋਲ ਕਰਤੀ ਸਾਡੇ ਹੈਵੀ ਡਰਾਈਵਰ ਨੇ, ਰਸਤੇ 'ਚ ਬੰਦ ਕਰਤਾ। ਤੇਜ਼ ਦੇਖੋ ਫਿਰ, ਆਪਣੀ ਗਲਤੀ ਨਹੀਂ, ਕਹਿੰਦਾ ਉਹ ਦੇਖੋ ਮੇਰੇ ਤੋਂ ਜ਼ਿਆਦਾ ਵੱਡਾ ਹੈਵੀ ਡਰਾਈਵਰ ਆ। ਤੇ ਕੋਚ ਸਾਹਿਬ ਫਿਰ ਆਪ ਅੱਗੇ ਹੋਏ ਤੇ ਕੋਚ ਸਾਹਿਬ ਨੇ ਚਲਾਇਆ ਮੋਟਰਸਾਈਕਲ ਤੇ ਤੁੱਕੀ ਪਾਈ ਪੂਰੀ। ਤੇ ਅੱਗੇ ਜਾ ਕੇ ਮੁੰਡਿਆਂ ਨੂੰ ਫਿਰ ਭੁੱਖ ਲੱਗ ਗਈ ਤੇ ਫਿਰ ਉਹੀ ਗੱਲ ਹੋ ਗਈ।
ਯਾਰ, ਗੁਰਦੁਆਰੇ ਕਿਹੜਾ ਤੁਸੀਂ ਸੱਚੇ ਮਨ
ਤੇ ਉਸ ਤੋਂ ਬਾਅਦ ਚੱਲ ਗਏ ਅਸੀਂ ਵਾਪਸ ਤੇ ਇਹਦੇ ਨਾਲ ਹੀ ਦਿਨ ਦੀ ਹੋ ਗਈ ਸਮਾਪਤੀ। ਚਲੋ ਠੀਕ ਆ, ਬਾਏ ਬਾਏ, ਕੱਲ੍ਹ ਮਿਲਦੇ ਹਾਂ, ਟੇਕ ਕੇਅਰ।
ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ।